ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਵੀ ਮੈਂ ਲਾਈਵ ਤਾਂ ਦੁਬਾਰਾ ਹੁਣ ਤਾਂ ਮੈਨੂੰ ਤਾਂ ਹੋਇਆ ਵੀ ਇੱਕ ਨਾ ਮੈਂ ਡੇਟ ਭੁੱਲ ਗਿਆ ਸੀਗਾ ਕਿੰਨੀ, ਪਤਾ ਕਿ ਦਿਮਾਗ 'ਚ ਚੱਲਦੀ ਸੀਗੀ 17 18 ਦਾ ਇੱਕ ਇਸ ਤਰ੍ਹਾਂ ਵੀ 16 17। ਬਾਅਦ 'ਚ ਫਿਰ ਮੈਂ ਆਪਣਾ ਫੋਨ ਕੀਤਾ ਜੈਲੀ ਬਾਈ ਨੂੰ, ਫਿਰ ਉਹਨੇ ਦੱਸਿਆ ਵੀ 16 17 ਦਾ ਏ। ਮੈਂ ਕਿਹਾ ਚੱਲ ਫੇਰ ਹੋ ਜਾਂਦੇ ਲਾਈਵ। ਚਲੋ, ਤੁਹਾਨੂੰ ਪਤਾ ਮੈਂ ਤੇ ਆਪਣਾ ਭਰਾ ਸੋਨੂ ਭਲਵਾਨ। ਕੈਮਰੇ 'ਚ ਥੋੜ੍ਹੀ ਜਿਹੀ ਉਹ ਆਉਂਦੀ ਹੈ ਯਾਰ, ਕਲੀਅਰਟੀ ਨਹੀਂ ਆ ਰਹੀ, ਪਤਾ ਨਹੀਂ ਮੈਂ ਲਾਈਟ ਘਟਾਈ ਹੋਈ ਹੈ। ਅੱਜ ਚੱਲੇ ਤੇ ਆਪਣਾ ਇੱਧਰ ਚੰਡੀਗੜ੍ਹ ਸਾਈਡ, ਮੈਂ ਲਾਈਵ ਹੋ ਕੇ ਵਧੀਆ ਜੀ ਵੀਡੀਓ ਬਣਾ। ਬਈ ਆਹ ਪੰਪ ਤੇ ਮੈਨੂੰ ਗੜਬੜ ਲੱਗੀ ਹੈ ਇੱਕ ਦਿਨ ਵੀ ਇਹ ਕੁੰਡੀ ਲਗਾਉਂਦੇ ਨੇ, ਕਿਉਂਕਿ ਇੱਕ ਵਾਰ ਨਾ ਟੈਂਕੀ ਇੱਥੇ ਅਸੀਂ ਉਹ ਕਰਾਈ, ਭਰਵਾਈ ਸੀਗੀ ਗੱਡੀ ਦੀ, ਤੇ ਮੈਨੂੰ ਪਤਾ ਸੀਗਾ ਵੀ ਇੰਨੇ ਕੁ ਦਾ ਤੇਲ, ਇੰਨੀ ਕੁ ਚਲਾਈ ਹੋਈ ਹੈ, ਇੰਨੇ ਕੁ ਦਾ ਪੈਣਾ ਹੈ ਨਾ। ਪਰ ਮੈਂ ਇਹਨੂੰ ਇਹ ਗੱਲ ਕਹਿ ਬੈਠਾ ਵੀ ਟੈਂਕੀ ਫੁੱਲ ਕਰ ਦੇ। ਜਦੋਂ ਟੈਂਕੀ ਫੁੱਲ ਕੀਤੀ ਤਾਂ ਇਹ ਮੈਨੂੰ ਪਤਾ ਸੀਗਾ ਗੱਡੀ ਦੇ ਵਿੱਚ ਪਹਿਲਾਂ ਵੀ ਤੇਲ ਸੀਗਾ, ਕਿਉਂਕਿ ਆਪਣੇ ਆਪ ਨੂੰ ਪਤਾ ਹੀ ਹੁੰਦਾ ਨਾ ਬੰਦੇ ਨੂੰ ਇੰਨਾ ਕੁ ਵੀ ਪਹਿਲਾਂ ਵੀ ਟੈਂਕੀ ਫੁੱਲ ਕਰਾਈ ਸੀ, ਤੇ ਉਹਦੇ ਅਕੋਰਡਿੰਗ, ਮੀਟਰ ਦੇ ਅਕੋਰਡਿੰਗ ਪਤਾ ਹੁੰਦਾ ਹੁਣ ਇੰਨਾ ਕੁ ਤੇਲ ਪਿਆ। ਫਿਰ ਮੈਨੂੰ ਲੱਗਿਆ ਵੀ ਸ਼ਾਇਦ 2400 ਰੁਪਏ ਦਾ ਤੇਲ ਹੋਰ ਪਊਗਾ ਇਹ 'ਚ, 2300-2400 ਦਾ, ਪਰ ਇਹਨਾਂ ਨੇ ਪਤਾ ਨਹੀਂ ਕਿਹੜੇ ਢੰਗ 2900 ਕੁਛ ਰੁਪਏ ਨਾ 3100 ਕੁਛ ਬਣਾਤਾ। ਮੈਂ ਉਹੀ ਦੇਖਦਾ ਤਾ ਵੀ ਹੋਇਆ ਕੀ ਇਹ, ਪਤਾ ਸੀਗਾ ਵੀ ਤੇਲ ਤਾਂ ਇੰਨਾ ਕੁ ਪੈਣਾ। ਤਾਂ ਹੁਣ ਅਸੀਂ ਲੰਘੇ ਆ ਰਹੇ ਤੇ ਨਾ ਇੱਥੇ ਤੋਂ, ਤਾਂ ਇੱਥੇ ਤਾਂ ਲੱਗਿਆ ਸੀਗਾ, ਕਿੱਥੇ ਵਾਲਾ ਪੰਪ ਸੀਗਾ ਉਹ, ਇੱਧਰ ਆਪਣਾ ਬਡਾਲੀ, ਬਡਾਲੀ ਕੋਲ, ਚੁੰਨੀ ਬਡਾਲੀ ਕੋਲ ਪੰਪ ਸੀਗਾ, ਉੱਥੇ ਕੁੰਡੀ ਲਾਉਂਦੇ ਨੇ। ਫਿਰ ਮੈਂ ਤਾਂ ਇਹੀ ਕਹਿੰਦਾ ਵੀ ਜਦੋਂ ਵੀ ਤੁਸੀਂ ਤੇਲ ਤੂਲ ਪਵਾਉਣਾ ਤਾਂ ਦੇਖ ਕੇ ਆਪਣਾ ਪਵਾਇਆ ਕਰੋ। ਇੱਕ ਤਾਂ ਜ਼ੀਰੋ ਚੈੱਕ ਕਹਿੰਦੇ ਤਾਂ ਹੁੰਦੇ, ਜ਼ੀਰੋ ਚੈੱਕ ਕਰ ਲਓ, ਜ਼ੀਰੋ ਚੈੱਕ ਕਰ ਵੀ ਲੈਣੀ ਚਾਹੀਦੀ ਹੈ। ਕਈ ਵਾਰ ਐ ਹੁੰਦਾ ਨਾ ਮਨ ਨੂੰ ਵੀ ਕਹਿ ਤਾਂ ਦਿੱਤਾ ਹੀ ਇਹਨੇ, ਫਿਰ ਇਹਦਾ ਮਤਲਬ ਸਹੀ ਹੋਣਗੇ ਇਹ ਬੰਦੇ, ਇਸ ਤਰ੍ਹਾਂ ਹੋ ਜਾਂਦੀ ਹੈ ਕਈ ਵਾਰ ਗੱਲ, ਹੈ ਨਾ, ਤੁਹਾਨੂੰ ਪਤਾ। ਪਰ ਇੱਕ ਵਾਰ ਮੈਂ ਦੇਖਿਆ, ਇੱਕ ਨਾ ਇੱਥੇ ਪੰਪ ਹੈ 4 ਨੰਬਰ ਚੁੰਗੀ ਕੋਲੇ ਆਪਣਾ, ਹੈ ਨਾ, ਤੇ ਉਹਨਾਂ ਦਾ ਮੁੰਡਾ ਜਿਹੜਾ ਲੱਗਿਆ ਵਾ ਸੀਗਾ, ਕਿਸੇ ਬੰਦੇ ਨੇ ਉਹ ਆਪਣੀ ਫੈਮਿਲੀ ਨਾਲ ਸੀਗਾ, ਹੈ ਨਾ। ਮੈਂ ਦੇਖਿਆ ਤਾਂ ਹੈ ਵੀ ਮੈਨੂੰ ਇੱਥੇ ਬੋਲਣਾ ਚਾਹੀਦਾ, ਪਰ ਮੈਂ ਬੋਲਿਆ ਨਹੀਂ, ਮੇਰੀ ਗਲਤੀ ਹੋ ਗਈ, ਹੈ ਨਾ। ਕਿਉਂਕਿ ਕਿਆ ਹੁੰਦਾ ਸੀਗਾ, ਜਿਹੜੇ ਮੁੰਡਿਆਂ ਨੇ ਕੁੰਡੀ ਵਗੈਰਾ ਲਾਈ ਸੀ, ਉਹ ਮੇਰੇ ਕੋਲ ਆਉਂਦੇ ਹੁੰਦੇ ਸੀਗੇ ਆਪਣਾ ਕੱਪੜੇ ਇੱਥੇ ਆਪਣੀ ਸ਼ੋਪ 'ਤੇ, ਭਰਾ ਹੀ ਹੁੰਦਾ ਉੱਥੇ, ਅਤੇ ਮੈਂ ਵੀ ਹੁੰਦਾ ਕਈ ਵਾਰ। ਉਹ ਤਾਂ ਕਰਕੇ ਮੈਂ ਕਿਹਾ ਨਹੀਂ, ਮੈਂ ਚੱਲ ਆਪਣੇ ਨਾਲ ਤਾਂ ਸਹੀ ਨੇ ਇਹ, ਪਰ ਚਲ ਮੈਂ ਗਲਤੀ ਫੀਲ ਕਰੀ ਹੈ ਵੀ ਇਹ ਗਲਤੀ ਸੀ ਮੇਰੀ, ਭਾਵੇਂ ਬੇਸ਼ੱਕ ਆਪਣੇ ਕੋਲ ਆਉਂਦੇ ਸੀ, ਫਿਰ ਵੀ ਬੋਲਣਾ ਚਾਹੀਦਾ ਸੀਗਾ। ਹੋਇਆ ਕੀ ਸੀਗਾ, ਤੁਹਾਨੂੰ ਦੱਸਦਾ। ਬੰਦੇ ਨੇ ਕਹਿ ਤਾ, ਐਵੇਂ ਕਰੋ ਤੁਸੀਂ ਨਾ ਕੁਛ 1500 ਰੁਪਏ ਦਾ ਤੇਲ ਪਾ ਦਿਓ, ਉਹਨਾਂ ਨੇ ਇਹ ਗੱਲ ਕਹੀ ਹੈ ਨਾ। ਅਤੇ ਕੋਈ ਇੱਥੇ ਮੁੰਡਾ ਆਇਆ ਤੇਲ ਪਵਾਉਣ ਲਈ ਪੀਪੀ ਦੇ, ਉਹਨੇ ਪਤਾ ਕੀ ਕੀਤਾ ਉਹਨੇ ਪਿਛਲੇ ਪਾਸੇ, ਹੁਣ ਬੰਦਾ ਕਿਹੜਾ, ਡਰਾਈਵਰ ਕਿਹੜਾ ਉੱਤਰ ਕੇ ਦੇਖਣ ਲੱਗਿਆ ਵੀ ਹਾਂ ਪਿੱਛੇ ਕੋਈ ਖੜ੍ਹਾ। ਪਿਛਲੇ ਪਾਸੇ ਮੁੰਡੇ ਨੇ ਕਿਹਾ ਵੀ 300 ਦਾ ਆਪਣਾ 400 ਦਾ, ਜਿੰਨੇ ਦਾ ਵੀ ਕਿਹਾ ਵੀ ਇੰਨੇ ਦਾ ਤੇਲ ਪਾ ਦੇ। ਇੱਕ ਤਾਂ ਪਿੱਛੇ ਨਾ ਉਹਦੀ ਟੈਂਕੀ, ਜਿਹੜੀ ਪੀਪੀ ਸੀਗੀ ਉਹਦੀ, ਪੀਪੀ ਭਰ ਕੇ, ਹੈ ਨਾ, ਨਾਲ ਦੀ ਨਾਲ ਕੱਢ ਕੇ ਉਹੀ ਨਾ ਉਹਨੇ ਜ਼ੀਰੋ ਕੀਤੀ, ਸਿੱਧੀ ਆ ਕੇ ਗੱਡੀ ਚੜਾ, ਉਹ ਆਪਣਾ ਗੱਡੀ 'ਚ ਪਾਤੀ ਪੈਪ ਜੀ, ਜਿੱਥੇ ਤੇਲ ਪੈਂਦਾ ਹੈ ਨਾ, ਪੈਟਰੋਲ। ਅਤੇ ਇਹ ਕੰਮ ਹੋਇਆ ਵੀ ਮੈਂ ਦੇਖਿਆ ਵੀ ਨਾ ਤਾਂ ਉਹ ਬੰਦੇ ਨੇ ਜ਼ੀਰੋ ਚਲ ਚੈੱਕ ਕਰ ਵੀ ਲਈ ਹੋਣੀ, ਪਰ ਇੱਦਾਂ ਕੁੰਡੀ ਲੱਗ ਗਈ ਉਹਦੇ, ਕਿਹੜਾ ਉਹਨੇ ਧਿਆਨ ਨਹੀਂ ਦਿੱਤਾ। ਫਿਰ ਐਂ ਆ, ਧਿਆਨ ਵੀ ਕੀ ਜਾਂਦਾ ਇੰਨਾ, ਤੁਹਾਨੂੰ ਪਤਾ ਵੀ ਕੋਈ ਉਹ ਨਹੀਂ ਕਰਦਾ। ਗੱਡੀ ਦੇ ਪਿਛਲੇ ਪਾਸੇ ਉਹਨੇ ਤੇਲ ਭਰਿਆ ਸੀਗਾ ਕੱਢ ਕੇ, ਉਹੀ ਉਹਨੇ ਗੱਡੀ ਦੀ ਟੈਂਕੀ 'ਚ ਫਸਾਤੀ, ਯਾਨੀ ਕਿ ਕੁੰਡੀ ਇੱਦਾਂ ਲੱਗ ਗਈ। ਮਤਲਬ ਫੋਰ ਐਗਜ਼ਾਮਪਲ ਉਹਨੇ 400 ਦਾ ਤੇਲ ਪਵਾਇਆ ਪੀਪੀ ਦੇ ਵਿੱਚ, ਹੈ ਨਾ, ਅਤੇ ਉਹਨੇ ਫਿਰ ਜ਼ੀਰੋ ਕੀਤੀ ਨਹੀਂ, ਉਹੀ ਚੱਕ ਕੇ ਟੈਂਕੀ ਦੇ ਵਿੱਚ ਲਗਾਤੀ ਆਪਣਾ ਪੈਟਰੋਲ ਪੰਪ, ਪੈਟਰੋਲ ਵਾਲੀ। ਉਹ ਦੇਖੀ, ਆਹ ਦੇਖੋ ਵੀਰ, ਐਕਸੀਡੈਂਟ ਤੋਂ ਬਚਾਅ ਹੋ ਗਿਆ ਵੀਰ ਦਾ। ਇਹ ਅੱਗੇ ਗੱਡੀ ਜਾ ਰਹੀ i20, ਹੁਣ ਪਤਾ ਨਹੀਂ ਇਹਦੀ ਗਲਤੀ ਤਾਂ ਵੈਸੇ ਇਹਦੀ ਵੀ ਹੈਗੀ ਹੈ, ਰੋਂਗ ਸਾਈਡ ਸੀਗਾ ਇਹ।
ਰੋਂਗ ਸਾਈਡ ਫਿਰਦਾ ਉਹ ਸਹੀ ਜਾ ਰਿਹਾ।
ਉਹ ਆਪਣਾ ਸਹੀ ਸੀਗਾ, ਉਹਨੇ ਚੱਲ ਫਿਰ ਵੀ ਗੱਡੀ ਰੋਕ ਲਈ। ਗਲਤੀ ਤਾਂ ਇਹਦੀ ਸੀ ਜਿਹੜਾ ਰੋਂਗ ਸਾਈਡ ਸੀਗਾ। ਹਾਂਜੀ, ਗੱਲ ਚੱਲਦੀ ਸੀ ਆਪਣਾ ਤੇਲ ਬਾਰੇ, ਹੈ ਨਾ। 400 ਰੁਪਏ ਦੀ ਕੁੰਡੀ ਇਸ ਤਰ੍ਹਾਂ ਲਾ, ਜਿੰਨੇ ਦੇ ਮੈਨੂੰ ਲੱਗਦਾ 400 ਦਾ ਤੇਲ ਪਵਾਇਆ ਸੀ ਉਹਨੇ। ਐਂ ਹੁੰਦਾ ਯਾਰ, ਅਗਲੇ ਨੂੰ ਇਹ ਹੁੰਦਾ ਵੀ ਚਲੋ ਮੈਂ 1500 ਦਾ ਪਵਾਇਆ ਹੋਇਆ ਅਤੇ ਬੱਤੀ ਆਉਂਦੀ, ਉਹ ਤਾਂ ਗੱਲ ਅਲੱਗ ਹੈ, ਪਰ ਅਗਲਾ ਇਹ ਵਿਸ਼ਵਾਸ 'ਚ ਰਹਿੰਦਾ ਕਿਉਂਕਿ ਵੀ ਮੈਂ ਤਾਂ ਪਵਾਇਆ ਹੀ ਹੋਇਆ ਤੇਲ ਤਾਂ, ਹੈ ਨਾ। ਪਰ ਕਿਤੇ ਜਿਵੇਂ ਹੁਣ ਦੂਰ ਜਾਵੇ, ਤੇਲ ਹੋ ਜਾਵੇ ਖਤਮ, ਉਹਨੂੰ ਇਹ ਹੋਵੇ ਅੰਦਾਜ਼ਾ ਵੀ ਹਾਂ 1500 ਦੇ ਤੇਲ ਦੇ ਵਿੱਚ ਇੰਨੇ ਕਿਲੋਮੀਟਰ ਲੰਘ ਜਾਂਦੀ ਹੈ, ਵੀ ਮੇਰੀ ਐਵਰੇਜ ਇੰਨੀ ਹੈ। ਹੁਣ ਕਈ ਵਾਰ ਇਹੋ ਜਿਹੀ ਥਾਂ ਗਏ ਹੁੰਦੇ ਆ, ਉੱਥੇ ਪੈਟਰੋਲ ਪੰਪ ਨਹੀਂ ਹੁੰਦਾ ਜਾਂ ਰਾਤ ਬਰਾਤ ਦਾ ਟਾਈਮ ਹੋ ਜਾਂਦਾ। ਕਈ ਵਾਰ ਬੰਦਾ ਇਹ ਭੁਲੇਖੇ 'ਚ ਰਹਿੰਦਾ ਵੀ ਮੈਂ ਇੰਨੇ ਦਾ 1500 ਤੇਲ ਪਵਾਇਆ ਹੋਇਆ, ਵੀ ਇੰਨੇ ਕਿਲੋਮੀਟਰ ਲੰਘ ਜਾਣੀ ਹੈ ਗੱਡੀ, ਹੈ ਨਾ। ਫੇਰ ਬੰਦਾ ਇਹੋ ਜਿਹੀ ਥਾਂ 'ਤੇ ਕਈ ਵਾਰ ਫਸ ਜਾਂਦਾ ਜਿੱਥੇ ਪੰਪ ਵੀ ਨਹੀਂ ਹੁੰਦਾ। ਵੀਰੇ, ਪੈਟਰੋਲ ਪਵਾਉਣ ਲੱਗੇ ਇਹ ਚੀਜ਼ ਦਾ ਵੀ ਧਿਆਨ ਰੱਖਿਆ ਕਰੋ।
ਉਹ ਮੈਂ ਤਾਂ ਗੱਲ ਗਈ ਸੀ, ਫਿਰ ਉੱਥੇ ਬਡਾਲੀ ਕੋਲ ਪੰਪ ਸੀਗਾ ਜਿਹਦੇ ਵਿੱਚ ਉਹਨਾਂ ਨੇ ਕੁੰਡੀ ਲਾਈ ਸੀਗੀ। ਚਲੋ ਬਾਕੀ ਕਿਹੜੇ ਕਿਹੜੇ ਦੇਖ ਰਹੇ ਨੇ ਵੀਰ ਮੇਰੇ? ਇੱਕ ਤਾਂ ਲੱਕੀ ਫਤਿਹਗੜੀਆ ਆ ਮੁੰਡਾ, ਇੱਕ ਦੂਆ ਸਪਿੰਦਰ ਬਾਬਾ, ਉਹ ਬੈਠੇ ਆ ਫੋਨ ਤੇ। ਤਾਂ ਤੁਹਾਨੂੰ ਸੜਕ ਦਿਖਾਉਂਦੇ ਆ, ਨਾਲੇ ਗਾਣਾ ਲਾਉਂਦੇ, ਗਾਣਾ ਭੁੱਲੇ ਗਏ ਲਾਣਾ। ਰੌਣਕ ਜੀ ਤਾਂ ਇਹਦੇ ਨਾਲ ਹੀ ਲੱਗਦੀ ਆ।
ਹਰ ਸਾਹ ਨਾਲ ਯਾਦ ਤੈਨੂੰ ਕਰਦੇ ਰਹੇ, ਕੋਈ ਸਾਡੇ ਵਾਂਗ ਕਰੂਗਾ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਲਾਉਣ ਵਾਲੀਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ, ਮੇਰੇ ਦਿਲ ਨਾਲ ਲਾਰੇ ਲਾਉਣ ਵਾਲੀਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ ਪਤਾ ਲੱਗੂਗਾ।
ਸੋਨੂੰ
ਦਿਲ ਨਾਲ ਲਾਰੇ ਲਾਉਣ ਵਾਲੀਏ, ਦਿਲ ਤੇਰਾ।
ਆਹ ਪਹਿਲਾਂ ਇਹ ਬੜੀ ਉੱਚੇ ਹੁੰਦੇ ਸੀਗੇ ਸਪੀਡ ਬ੍ਰੇਕਰ ਜੇ ਨੇ, ਹੁਣ ਤਾਂ ਸੜਕ ਉੱਚੀ ਚੱਕਤੀ, ਤਾਂ ਕਰਕੇ ਬਰਾਬਰ ਜੇ ਮਿਲਦੇ।
ਉਹ ਸਾਲਿਆ ਆਵਾਜ਼ ਜਾਂਦੀ ਉਹ ਗਾਣਾ ਵਿੱਚੇ ਘੱਟ ਕਰ ਲਾ।
ਜਾਂਦੀ ਆਵਾਜ਼, ਇਹਦੀ ਆਵਾਜ਼ ਘੱਟ ਕਰ ਲੈਂਦੇ, ਚਲੋ ਆਵਾਜ਼ ਕਲੀਅਰ ਜੀ ਨਹੀਂ ਆਉਂਦੀ। ਉਹ ਦੇਖ ਰਹੇ ਤੇ ਵੀ ਪਿੱਛੇ ਨਾ ਇੱਕ ਜਦ ਇੱਧਰ ਚੰਡੀਗੜ੍ਹ ਰੋਡ ਤੇ ਸਪੀਡ ਬ੍ਰੇਕਰ ਸੀਗਾ, ਕਾਫੀ ਉੱਚੇ ਹੁੰਦੇ ਸੀਗੇ, ਹੁਣ ਉਹੀ ਨੀਵੇਂ ਹੋ ਗਏ ਕਿਉਂਕਿ ਉਹਦੇ ਸੜਕਾਂ ਲੁੱਕ ਪੈ ਪੈ ਕੇ ਹੈ ਨਾ ਉੱਚੀ ਤਾਂ ਹੋ ਹੀ ਜਾਂਦੀ ਹੈ।
ਤਾਰੇ ਨੇ ਪਸੰਦ ਤੈਨੂੰ ਤਾਰੇ ਲਾ ਤਾਰਿਆਂ ਦੇ ਵਿੱਚ ਦਿਲ ਨਾਲ
10 ਕੁ ਸਾਲ ਪਹਿਲਾਂ ਹੁੰਦੇ ਸੀਗੇ ਉਹ ਉੱਚੇ ਜਿਹੇ, ਕਾਫੀ ਲੱਗਦੇ ਹੁੰਦੇ ਤੇ ਉਹ।
ਪਤਾ ਲੱਗੂਗਾ।
ਤੇਰੇ ਘੁੰਮਦੇ ਆ ਸ਼ਹਿਰ ਪੈਰ ਪੱਟਦੇ ਆ ਪੈਂਦਾ ਦਿਸੇ ਪੈਰ ਪੈਰ ਸ਼ੌਕ ਨਾਲ ਪੂਰਦੇ ਆ ਬੁੱਟ ਜੱਟ। ਤੇਰੀ ਸੋਚ ਨਾਲ ਨੀਵੀਂ ਯਾਰ ਗੱਡੀ ਰੱਖਦੇ ਨੀ, ਗੱਡੀ ਚਮਕਦੀ ਪੂਰੀ ਉੱਤੋਂ ਰਿਮ ਚਮਕੇ, ਸੈਂਟਰ ਚ ਦਿਸਦਾ ਰੁਮਾਲ ਲਮਕੇ ਨੀ, ਪੱਟੂ ਤੁਰਦੇ ਆ ਸੜਕ ਪਿਓ ਦੀ ਮੰਨ ਕੇ, ਅਸੀਂ ਠੋਕਦੇ ਨੀ ਬੰਦਾ ਕਦੇ ਟਾਈਮ ਬੰਨ ਕੇ।
ਦੱਸਦਾ ਆਇਆ ਤੈਨੂੰ ਮੰਨੀ ਜੋ ਦਿਲ ਦਾ ਮਹਿਲ ਬਣਾਇਆ ਸੀ, ਤੋੜ ਕੇ ਮੋਤੀ ਫੁੱਲਾਂ ਦੇ ਉਸ ਮਹਿਲ 'ਚ ਬੂਟਾ ਲਾਇਆ ਸੀ। ਨੀ ਜਿਵੇਂ ਸਾਨੂੰ ਛੱਡ ਗਈ ਤੂੰ ਅੱਲ੍ਹੜੇ, ਜਦੋਂ ਤੈਨੂੰ ਕੋਈ ਛੱਡੂਗਾ ਤਾਂ। ਉਹ ਜੇ ਮੈਂ ਸਾਨੂੰ ਛੱਡ ਗਈ ਨੀ ਤੂੰ ਅੱਲ੍ਹੜੇ, ਜਦੋਂ ਤੈਨੂੰ ਕੋਈ ਛੱਡੂਗਾ ਤਾਂ ਪਤਾ ਲੱਗੂਗਾ।
ਬੰਦਾ ਟੱਕ ਲੈਨੇ ਆ, ਘਰੋਂ ਚੱਕ ਲੈਨੇ ਆ, ਬਿੱਲੋ ਅੱਖ ਲਾ ਰੱਖੀ ਫਾੜੇ ਅੱਖ ਲੈਨੇ ਆ, ਨੀ ਫਿਰ ਸ਼ੱਕ ਪੈਂਦੇ ਆ। ਜੇ ਕੋਈ ਕਰਦਾ ਗੱਦਾਰੀ ਸਾਡੇ ਨਾਲ ਵੈਰ ਨਾਲੇ ਯਾਰੀ ਦੋਵੇਂ ਮਾੜੀ ਮਾੜੀ ਕਰਦੇ ਆ ਰੱਜ ਕੇ ਜੇ ਆਈ ਤੇ ਆਈ। ਫੁੱਟ ਤੇ ਫਰੇ ਤੇ ਕਿੰਨੇ ਫੜ ਕੇ ਬਿਠਾਏ ਔਰਾਂ ਵਾਂਗ ਨੇ ਨਿਭਾਈ ਕੰਮ ਆਰ ਪਾਰ।
ਓਕੇ, ਇੱਕ ਮਿੰਟ।
ਤੇ ਬੰਦੇ ਖਾਣੀ ਅੱਗੋਂ ਪੈਠੀ ਨਾ ਨੀ ਮੇਰੇ ਬੱਤੀ
ਤੇਰੀ ਗੱਲ ਦੱਸਤਾ ਨਵੀਨ ਭਾਈ
ਨਹੀਂ, ਇਹ ਨਹੀਂ ਦੱਸਦੇ ਕਮਲਾ।
ਬੋਰ ਥੱਲੇ ਕਾਲੀ ਕਾਰ, ਡੱਬ ਬੱਤੀ ਬੋਰ ਥੱਲੇ,
ਵੀ
ਕੁਛ ਨਹੀਂ ਦੱਸਣਾ।
ਉਹ ਮੇਰੇ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ ਐ, ਡੱਬ ਬੱਤੀ ਬੋਰ ਥੱਲੇ।
ਠੀਕ ਹੈ, ਤਾਂ ਹੀ ਪੁੱਛਿਆ।
ਰੇਲ ਪਟੜੀ ਆ ਗਈ ਨਾ। ਨਹੀਂ ਸਾਲਾ ਇਹ ਰੋਡ ਸਾਲਾ ਪਤਾ ਨੀ ਕਿਵੇਂ ਕੱਢਦਾ। ਇਹ ਕਿੱਧਰੋਂ ਆਉਂਦਾ ਭੈਣ ਚੋਦ ਦਾ ਹਿਸਾਬ ਕਿਤਾਬ ਹੈ।
ਆਹ ਕੀ ਹੈ?
ਆ ਕਿੱਧਰੋਂ ਬਣ ਗਿਆ?
ਟ੍ਰੇਨ ਦਾ ਤਾਂ ਨਹੀਂ ਹੈਗਾ ਇਹ?
ਟੁੱਟੇ ਦਿਲ ਨੂੰ ਸਾਂਭੀ ਫਿਰਦੇ ਕੀ ਫਾਇਦਾ ਮੁਟਿਆਰੇ।
ਚੱਲ ਪਿਆ, ਪਤਾ ਨੀ ਕਿੱਧਰ ਨੂੰ ਆ ਗਿਆ।
12 ਸਾਲ ਗੁੱਝੀਆਂ ਜੜਾਈਆਂ ਖੱਟੇ ਕੱਖ
ਇਹ ਉਹ ਨਾ ਹੋਵੇ ਏਅਰਪੋਰਟ ਇੱਧਰ ਪਰ ਇੱਧਰ ਤਾਂ ਹੈ ਨਹੀਂ, ਇੱਧਰ ਤਾਂ
ਓਏ ਯਾਰ, ਰੋਡ
ਸਾਹ ਨਾਲ ਯਾਦ ਤੈਨੂੰ ਕਰਦੇ
ਹੈ ਨਹੀਂ।
ਇਹ ਰਾਜਪੁਰੇ ਵਾਲਾ ਰੋਡ ਆ।
ਰਹੇ, ਕੋਈ ਸਾਡੇ ਵਾਂਗ ਕਰੂਗਾ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀਏ, ਦਿਲ ਤੇਰਾ
ਆਹ ਪੁਲ ਦੀ ਗੱਲ ਚੱਲ ਰਹੀ ਸੀ, ਪੁਲ ਪਤਾ ਨਹੀਂ ਕਿੱਥੇ ਦਾ ਬਣਿਆ। ਝੰਜੇੜੀ ਕਾਲਜ, ਉਹ ਯਾਰ ਝੰਜੇੜੀ ਕਾਲਜ ਲੰਘ ਗਿਆ ਪਿੱਛੇ।
ਚੰਨ ਤੱਕ ਰਾਹ ਬਣਾ ਦੇ, ਤਾਰੇ ਨੇ ਪਸੰਦ
ਝੰਜੇੜੀ ਦਾ ਤਾਂ ਨਹੀਂ, ਝੰਜੇੜੀ ਦਾ ਹੈ।
ਹੈ
ਤੈਨੂੰ ਹੇਠਾਂ ਸਾਰੇ ਲਾ ਦੇ।
ਪਿੰਡ ਝੰਜੇੜੀ ਸੀ ਨਾ, ਇਹ ਦੂਜਾ ਕਾਲਜ ਲੰਘ ਗਿਆ।
ਜਿਹੜੀ।
ਉਹਨਾਂ ਤਾਰਿਆਂ ਦੇ ਵਿੱਚ ਜਦੋਂ ਮੈਨੂੰ ਵੇਖੇਂਗੀ, ਮੇਰੀ ਯਾਦ ਜਦੋਂ ਆਊਗੀ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ ਪਤਾ ਲੱਗੂਗਾ।
ਰਾਸ ਨਾ ਆਇਆ ਤੈਨੂੰ ਨੀ ਜੋ ਦਿਲ ਦਾ ਮਹਿਲ ਬਣਾਇਆ ਸੀ, ਤੋੜ ਕੇ ਮੋਤੀ ਫੁੱਲਾਂ ਦੇ ਉਸ ਮਹਿਲ 'ਚ ਬੂਟਾ ਲਾਇਆ ਸੀ। ਉਹ ਜਿਵੇਂ ਸਾਨੂੰ ਛੱਡ ਗਈਆਂ ਨੀ ਤੂੰ ਅੱਲ੍ਹੜੇ, ਜਦੋਂ ਤੈਨੂੰ ਕੋਈ ਛੱਡੂਗਾ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ ਪਤਾ ਲੱਗੂਗਾ। ਇਸ਼ਕੇ ਦੇ ਰਾਹਾਂ ਵਿੱਚ ਰੁਲ ਕੇ ਰਹਿ ਗਏ ਹਾਂ, ਲੋਕਾਂ ਦਿੱਤੇ ਤਾਨੇ ਮਿਹਣੇ ਹੱਸ ਕੇ ਸਹਿ ਗਏ ਹਾਂ। ਸਾਡੇ ਪਿਆਰ ਨੂੰ ਤੂੰ ਪੈਰਾਂ ਥੱਲੇ ਰੋੜਦੀ ਰਹੀ, ਜਜ਼ਬਾਤ ਜਦੋਂ ਰੁਲੇ ਉਦੋਂ ਪਤਾ ਲੱਗੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ ਪਤਾ ਲੱਗੂਗਾ। ਉਹ ਜਿਵੇਂ ਸਾਨੂੰ ਛੱਡ ਗਈਆਂ ਨੀ ਤੂੰ ਅੱਲ੍ਹੜੇ, ਜਦੋਂ ਤੈਨੂੰ ਕੋਈ ਛੱਡੂਗਾ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ ਪਤਾ ਲੱਗੂਗਾ। ਦਿਲ ਨਾਲ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਟੁੱਟੂਗਾ ਤਾਂ ਪਤਾ ਲੱਗੂਗਾ।
ਗੱਲ ਸੁਣ ਮੇਰੀ ਤੂੰ ਮੁਟਿਆਰੇ, ਕੀ ਸਮਝੇ ਆਪਣੇ ਆਪ ਨੂੰ? ਮੇਰੇ ਮਗਰ ਤੂੰ ਕੀ ਕੀ ਕਰਦੀ, ਇਹ ਗੱਲ ਬਸ ਤੂੰ ਹੀ ਜਾਣਦੀ। ਮੈਨੂੰ ਸਫਾਈਆਂ ਪੇਸ਼ ਨਾ ਕਰ, ਰੱਬ ਕੋਲੋਂ ਥੋੜ੍ਹਾ ਜਿਹਾ ਡਰ। ਸਿੱਖ ਜਾ ਕੇ ਪਿਆਰ ਕਰਨੇ ਦਾ ਮੁੱਲ, ਝੂਠੇ ਸਨ ਸਾਡੇ ਦੇ। ਬੇਵਫਾ, ਬੇਵਫਾ, ਬੇਵਫਾ ਨਿਕਲੀ ਹੈ ਤੂੰ। ਝੂਠਾ ਪਿਆਰ, ਝੂਠਾ ਪਿਆਰ, ਝੂਠਾ ਪਿਆਰ ਕੀਤਾ ਹੈ ਤੂੰ।
ਆ ਕੀ ਅਗਲੇ ਨੂੰ ਗਾਣੇ ਸੁਣਾਈ ਜਾਂਦਾ ਸਾਲਿਆ, ਕਿਹੜਾ ਦੇਖੂ ਇਹ? ਕਮਲਾ ਹੋ ਗਿਆ, ਅਗਲਾ ਕਹਿੰਦਾ ਆਪਦੇ ਲਾ ਲਾਂਗੇ।
ਇਹਦਾ ਗਾਣੇ ਸੁਣੇ, ਮੈਂ ਕਿਹਾ ਗਾਣੇ ਤਾਂ ਸੁਣਨੇ ਆ ਫਿਰ।
ਉਹ ਤਾਂ ਅਗਲੇ ਨੇ ਵੀ ਸੁਣ ਲੈਣੇ, ਆਪ ਲਾ ਕੇ ਗਾਉਣੇ।
ਫਿਰ ਆਪਾਂ ਵੀ ਸਾਲਿਆ ਯਾਰ ਸਾਫ਼ ਜਿਹੀ ਨਹੀਂ ਹੈਗੀ ਸਕਰੀਨ ਯਾਰ, ਉਹ ਕਿੱਥੇ ਰੁਕ ਗਿਆ? ਆਹ ਲਾਇਆ ਸੀ ਨਾ ਉਹ ਆਹ। ਇਹਦਾ ਚਲੋ ਚੱਲਦੇ ਤੇ ਲੰਘਾ ਦੀ ਅੱਗੇ ਗਾਣੇ।
ਦਿਲ ਦਾ ਮਹਿਲ ਬਣਾਇਆ ਸੀ, ਤੋੜ ਕੇ ਮੋਤੀ ਫੁੱਲਾਂ ਦੇ ਉਸ ਮਹਿਲ 'ਚ ਬੂਟਾ ਲਾਇਆ ਸੀ।
ਇਹ ਕੀ ਹੋ ਗਿਆ, ਥੋੜ੍ਹੇ ਜਿਹੇ ਨਾਲੇ ਰੁਕ ਜਾਂਦਾ ਯਾਰ ਇਹ। ਆਹ ਨੈਪਕਿਨ ਫੇਰਨ ਲੱਗਿਆ ਸੀ, ਟਿਸ਼ੂ ਜਿਹਾ।
ਕਾਲੇ ਸ਼ੀਸ਼ੇ ਕਰਾਏ ਬਿੱਲੋ ਕਾਲੀ ਕਾਰ ਤੂੰ ਜਾਂਦਾ ਦੱਸ ਕੇ ਜਦੋਂ ਵੀ ਜੱਟ ਜਾਵੇ ਮਾਰ ਕੇ। ਅੱਖਾਂ ਨੂੰ ਪਈ ਜੱਟ ਪਹਿਲੀ।
ਅੱਗੇ ਚੱਲਦੇ ਨੇ ਮੁੱਢ ਤੋਂ।
ਇਤਨੀ ਸ਼ਹਿਰ ਜਾ ਕੇ ਸਾਡਾ ਨਾਮ ਵਿੱਚ ਨੂੰ ਰੁਕ ਜਾਂਦੇ ਨੇ ਕਈ ਥਾਵਾਂ ਤੇ ਨਾ, ਗੜਬੜ ਹੁੰਦੀ ਹੈ ਕਈ ਵਾਰ। ਤੁਹਾਨੂੰ ਹੋਰ ਲਾ ਕੇ ਦਿਖਾ ਦਿੰਦੇ, ਪਰ ਹੋਰ ਇਹ ਲੱਗ ਚੱਲ ਰਿਹਾ ਨਹੀਂ ਗਾਣਾ ਇਹ। ਇਹਦੇ ਜਿੰਨੇ ਨੇ ਉਹ ਕਰਿਆ ਹੋਇਆ, ਉਹ 'ਚ ਗੜਬੜ ਹੈ, ਰਿਕਾਰਡ ਕੀਤਾ ਹੋਇਆ।
ਸ਼ਹਿਰ ਕਰੇ ਭਾਵੇਂ ਸਾਡਾ ਨਾਮ।
ਇਹ ਕੀ ਹੈ? 2019 ਚ
क्यूटनेस के चक्कर में तो आपने टाइगर पाल लिया।
ਭੰਗੜਾ WhatsApp ਨਾ ਮੈਸ਼ਅਪ 2019।
Lahoria Production in the mix.
ਦੇਖੋ, ਇਹ ਹੀਰਾ ਬੰਦਾ ਪੰਜਾਬ 'ਚ ਖਤਮ ਕਰਤਾ। ਉਹ ਹੀਰਾ ਸੀਗਾ ਇਹ, ਉਹ ਵੀ ਕੋਹਿਨੂਰ ਵਾਲਾ ਹੀਰਾ। ਉਹਨੇ ਨੂੰ ਕਰਦਾ ਫੋਨ,
ਕਰ ਲਾ।
ਉਹ ਇੱਥੇ ਹੀ ਆਉਂਦਾ ਕਿਤੇ।
ਉਰੇ ਆ।
ਉਹ ਪਤਾ ਨਹੀਂ ਮੈਨੂੰ, ਅੱਗੇ ਫੋਨ ਕਰਕੇ ਪੁੱਛ ਲੈਂਦੇ ਆ। ਤੇਰੇ ਵਾਲੇ ਨੰਬਰ ਤੋਂ ਉਹ ਕੰਮ ਫੋਨ ਦੇ ਆਪਣਾ
ਉਰੇ ਕੀ ਕਰਦਾ ਉਹ?
Lahoria Production in the mix.
ਆਪਾਂ ਪਹੁੰਚ ਗਏ ਲਾਂਡਰਾ।
ਬੰਦ ਆ ਓਏ, ਬੰਦ ਆ ਫੋਨ ਕਰ।
ਹੈਂ,
ਬੰਦ ਆ ਨੈਟ।
ਕਿਹਦਾ ਉਹਦਾ ਕਾਲਿੰਗ ਜਾਰੀ ਸੀ।
ਹਾਂ। ਹਾਂ।
ਫੋਨ ਲੱਗੇ ਸੀ ਕਰਨ ਘੋੜੇ ਨੂੰ, ਵੀਰ ਆਪਣਾ ਉਹ ਭਰਾ, ਉਹਦਾ ਨੰਬਰ ਆ ਰਿਹਾ ਸੀ ਬੰਦ ਹੋਣਾ। ਉਹਦੇ ਐਂ ਨਾ WhatsApp 'ਤੇ ਹੀ ਹੋ ਜਾਂਦੀ ਹੁੰਦੀ ਉਹਦੇ ਨਾਲ ਗੱਲ। ਹੁਣ ਉਹਨਾਂ ਦਾ ਨੈਟ ਆਫ ਹੈ। ਆ ਪਹੁੰਚ ਗਏ ਇੱਥੇ ਲਾਂਡਰਾ ਜੀ। ਹੁਣ ਤਾਂ ਚਲੋ ਟ੍ਰੈਫਿਕ ਘੱਟ ਹੈ ਤੇ ਇੱਥੇ ਦੀ ਦੇਖਿਆ ਵੀ ਤਿੰਨ ਤਿੰਨ ਵਾਰ ਬੱਤੀਆਂ ਕਰਕੇ, ਤਿੰਨ ਵਾਰ ਵੀ ਬੱਤੀ ਹੋ ਜਾਂਦੀ ਹੈ ਵੀ ਇੱਥੇ ਖੜੇ ਰਹਿੰਦੇ ਇੰਨਾ ਟਾਈਮ। ਸੋਨੂੰ ਨੇ ਦਿਮਾਗ ਤੋਂ ਕੰਮ ਲੈ ਲਿਆ ਇਹਨੇ, ਅੱਗੇ ਕੱਢ ਲਈ ਸਾਈਡ ਤੇ ਨੂੰ ਕਰਕੇ। ਨਹੀਂ ਜੇ ਲਾਈਨ 'ਚ ਖੜੇ ਰਹਿੰਦੇ ਆ ਤਾਂ ਚੌਥੀ ਲਾਈਟ ਨੂੰ ਵੀ ਕਈ ਵਾਰ ਇਸ ਤਰ੍ਹਾਂ ਹੁੰਦਾ, ਟ੍ਰੈਫਿਕ ਇੰਨੀ ਹੁੰਦੀ ਹੈ, ਆਹ ਚੌਥੀ ਲਾਈਟ ਨੂੰ ਵੀ ਫੇਰ ਬੰਦਾ ਨਿਕਲਦਾ। ਇੱਧਰਲੇ ਪਾਸੇ ਹੁੰਦੇ ਨੇ ਤੁਹਾਨੂੰ ਜਿਹੜੇ ਜਿਨ੍ਹਾਂ ਨੇ ਆਪਣਾ ਲੈਫਟ ਸਾਈਡ ਮੁੜਨਾ। ਇੱਕ ਯਾਰਾਂ ਦਾ ਕੱਬਡੀ ਕਪ ਇੱਧਰ ਵੀ ਹੈ, ਲੱਗਿਆ ਹੋਇਆ ਪੋਸਟਰ ਜਿਹਾ ਕਿਸੇ ਨੇ। ਇਹ ਬੱਲੋ ਮਾਜਰੇ ਵਾਲਾ ਇਹ ਹੈਗਾ ਇੱਕ ਤਾਂ ਹੁਣੇ ਲੰਘਿਆ ਪਿੱਛੇ ਜੀ, ਹੈ ਨਾ। ਇਹ ਵੀ ਉਹੀ ਹੈ, ਪਰ ਇਹ ਤਾਂ ਮੈਂ ਗਲਤੀ ਨਾਲ ਮੈਂ ਸ਼ਾਇਦ ਇੱਕ ਹੋਰ ਵੀ ਹੈਗਾ ਉੱਥੇ ਟੂਰਨਾਮੈਂਟ, ਉਹ ਮੈਨੂੰ ਲੱਗਦਾ 30 ਮਾਰਚ, ਨਾ ਸੋਰੀ, 30 ਤਰੀਕ ਦੇ ਨੇੜੇ ਤੇੜੇ ਹੈ ਮੈਨੂੰ ਲੱਗਦਾ। ਆਹ ਯਾਰਾਂ ਦਾ ਕੱਬਡੀ ਇੱਕ ਆਪਾਂ ਵੀ ਇੱਥੇ ਵੀਰੋ ਕਰਾ ਰਹੇ ਹਾਂ ਵਰਲਡ ਆ ਆਪਣਾ ਯਾਰਾਂ ਦਾ ਕੱਬਡੀ ਕਪ, ਇੱਕ ਆਪਾਂ ਇੱਧਰ ਵੀ ਕਰਾ ਰਹੇ ਹਾਂ ਆਪਣਾ ਸਨੇਟੇ। ਉੱਥੇ ਵੀਰੋ ਜ਼ਰੂਰ ਪਹੁੰਚਣਾ ਜਿਹਨਾਂ ਜਿਹਨਾਂ ਨੂੰ ਮੈਸੇਜ ਮਿਲਿਆ ਮੇਰਾ। ਇਹ ਧਿਆਨ ਰੱਖਿਓ ਜੀ, ਸਨੇਟੇ ਟੂਰਨਾਮੈਂਟ ਆ 16 ਤੇ 17 ਮਾਰਚ ਦਾ। 16 ਨੂੰ ਤੁਹਾਨੂੰ ਮੈਸੇਜ ਮਿਲਦਾ, 16 ਨੂੰ ਉੱਥੇ ਆ ਜਿਓ ਜੀ। ਪਿੰਡ ਸਨੇਟਾ ਜਿਹੜਾ ਇਹ ਕਿਹੜਾ ਰੋਡ ਹੈ ਲਾਂਡਰਾ ਤੋਂ?
ਪਟੈਲ ਬਨੂੜ, ਬਨੂੜ ਵਾਲਾ ਰੋਡ। ਚੁੱਪ ਕਰੀ ਰੌਲੀ।
ਇਹ ਜਿਹੜਾ ਲਾਂਡਰਾ ਤੋਂ ਬਨੂੜ ਰੋਡ, ਠੀਕ ਹੈ।
ਇੱਕ ਮਿੰਟ ਵਕੀਲ ਨਾਲ ਗੱਲ ਕਰਨਾ, ਚੁੱਪ ਕਰ ਲੈ। ਹੈਲੋ, ਹਾਂਜੀ ਸਰ। ਹਾਂ, ਲਾਂਡਰ ਆ ਗਏ ਜੀ ਮੈਂ। ਹਾਂਜੀ, ਬਸ ਠੀਕ ਹੈ ਜੀ, ਮੈਂ ਹਾਂ ਕਰ ਲਈ, ਹਾਂਜੀ ਕਰ ਲਈ ਗ੍ਰੈਂਡਰ ਵਾਲੀਆਂ ਜੀ, ਹੁਣੀ ਕ੍ਰਾਸ ਕੀਤੀ ਆ। ਆ ਜਾਓ ਸਰ, ਦੇਖ ਲਓ ਕਿੰਨਾ ਟਾਈਮ ਲੱਗਣਾ ਤੁਹਾਨੂੰ।
5, 5, 5-7 ਮਿੰਟ ਲੱਗਣੇ ਆ।
ਹਾਂ, ਹਾਂਜੀ ਹਾਂਜੀ ਸਰ, ਹਾਂਜੀ।
ਵੂਫਰ ਤਾਂ ਚਲਾਉਣ ਤਾਂ ਨਹੀਂ ਹੁੰਦਾ।
ਕਿਹਨੇ ਕਿਹਨੇ ਦੇਖਿਆ ਵਾ ਇਹ ਆਪਣਾ, ਹੁਣ ਦੁਬਾਰਾ ਦੇਖ। ਇੱਕ ਤਾਂ ਮਾਨ ਸਿੰਘ ਹੋ ਗਿਆ, ਇੱਕ ਹਰਪ੍ਰੀਤ ਸਿੰਘ ਸੰਧੂ, ਇੱਕ ਰਾਓ ਆਪਣਾ ਵੀਰ ਲੋਹਾਰ ਮਾਜਰੇ ਵਾਲਾ। ਹਾਂ ਰਾਓ ਬਾਈ, ਆਪਣਾ ਇੱਧਰ ਕੰਮ ਜਾਏ ਹੋਏ ਸੀਗੇ ਚੰਡੀਗੜ੍ਹ ਸਾਈਡ। ਫੋਨ ਤੇ ਚਲੋ ਨਹੀਂ ਗੱਲ ਜੀ ਦੱਸਣੀ ਸਹੀ ਰਹਿੰਦੀ ਹੈ ਨਾ ਵੀ ਕਿੱਥੇ ਚੱਲੇ ਆ। ਚੰਡੀਗੜ੍ਹ ਸਾਈਡ ਨੂੰ ਚੱਲੇ ਸੀਗੇ ਬਾਈ। ਹੋਰ ਗੁਰੀ ਸਿੰਘ ਹੈ ਬੈਠੇ ਆ, ਰਵਿੰਦਰ ਸਿੰਘ ਹੋ ਗਿਆ, ਗੁਰਪ੍ਰੀਤ ਸਿੰਘ, ਰੋਵਿੰਦਰ ਸਿੰਘ, ਗੁਰਪ੍ਰੀਤ। ਇਹ ਕਿਉਂ ਦੁਬਾਰਾ ਦੁਬਾਰਾ ਹੋਈ ਜਾਂਦੇ ਨੇ। ਡੀਆਪੀ ਆ ਪਹੁੰਚ ਗਏ ਜੀ ਆਪਾਂ ਜਿੱਥੇ ਆਪਣਾ ਉੱਥੇ ਜਿੱਥੇ ਕਚਹਿਰੀਆਂ, ਉੱਥੇ ਕੁ ਪਹੁੰਚ ਗਏ ਜੀ, ਐਸਐਸ ਨਗਰ ਵਾਲੀਆਂ। ਬੰਦਾ ਦੇਖ ਲਓ, ਹੀਰਾ ਬੰਦਾ ਗਵਾਤਾ ਆਪਣੇ ਆਹ ਸਿੱਧੂ ਮੂਸੇ ਵਾਲਾ। ਇੱਧਰ ਨੂੰ ਜਾਣਾ ਕਿ ਇੱਧਰ? ਕਚਹਿਰੀਆਂ 'ਚ ਤਾਂ ਨਹੀਂ ਹੋਣਾ ਉਹ।
Lahoria Production in the mix.
ਆਹ ਦੇਖੋ ਯਾਰ, ਮੈਨੂੰ ਇਹਨਾਂ ਦੀ ਨਹੀਂ ਸਮਝ ਆਈ। ਇੱਕ ਨਾ, ਇੱਕ ਮਿੰਟ, ਇੱਧਰ ਮਾਲ ਜੇ ਬਣੇ ਹੋਇਆ, ਬਿਲਡਿੰਗ ਆ ਖੜੀ ਆਪਣਾ। ਆਹ ਦੇਖੋ ਬਈ, ਮੈਂ ਇੱਕ ਹੋਰ ਗੱਲ ਕਰਨੀ ਸੀਗੀ। ਇਹਨਾਂ ਕੋਲ ਪਤਾ ਨਹੀਂ ਇੰਨੀ ਜ਼ਮੀਨ ਕਿੱਦਾਂ ਆ। ਮੋਹਾਲੀ, ਤੁਹਾਨੂੰ ਪਤਾ ਮੋਹਾਲੀ ਦੇ ਵਿੱਚ ਜ਼ਮੀਨ ਦਾ ਰੇਟ ਕੀ ਹੈ, ਹੈ ਨਾ ਜੀ? ਆਹ ਦੇਖੋ, ਇਹ ਜਿਵੇਂ ਸਤਸੰਗ ਘਰ ਹੈ, ਇਹ ਪਤਾ ਨਹੀਂ ਕਿੰਨੇ ਕਿੱਲਿਆਂ 'ਚ, ਸੈਂਕੜੇ ਕਿੱਲਿਆਂ 'ਚ ਹੋਊਗਾ ਇਹ। ਕਿੰਨੇ ਅਰਬਾਂ ਰੁਪਏ ਦੀ ਪ੍ਰਾਪਰਟੀ ਇੱਥੇ ਪਈ ਹੈ ਬਿਆਸ ਵਾਲੇ ਬਾਬਾ ਕੋਲ। ਪਤਾ ਨਹੀਂ ਉਹਨਾਂ ਦੇ ਕਿਵੇਂ ਹੁੰਦਾ, ਮੈਨੂੰ ਨਹੀਂ ਇਹ ਚੀਜ਼ ਦਾ ਪਤਾ ਵੀ ਉਹਨਾਂ ਦੀ ਹੁੰਦੀ ਹੈ ਕਿ ਇਹ।
ਉਹਨਾਂ ਦੀ ਆ।
ਦੇਖ ਲਾ, ਅਰਬਾਂ ਰੁਪਏ ਦੀ ਜ਼ਮੀਨ ਹੈ, ਕਈ ਸੌ ਕਿੱਲਿਆਂ ਦੇ ਵਿੱਚ ਬਣਿਆ ਹੋਇਆ।
ਹਾਂ, ਉਹ ਤਾਂ ਹੈਗੀ ਆ।
ਕਿਲੋਮੀਟਰ ਇੱਧਰ ਨੂੰ ਲੰਘ ਜਾ, ਕਈ ਕਿਲੋਮੀਟਰ ਉੱਧਰ ਨੂੰ ਲੰਘ ਜਾ। ਇਹਨਾਂ ਦਾ ਇਹ ਦੇਖੋ, ਆਹ ਗੇਟ ਹੈ ਇਹਦਾ। ਗੱਡੀ ਕਦੇ ਤੋਰੀ ਹੋਈ ਹੈ, ਹੁਣ ਤੱਕ ਦੇਖ ਲਓ ਖਤਮ ਹੀ ਨਹੀਂ ਹੋਣ ਜਾਂਦਾ। ਕਿਲੋਮੀਟਰਾਂ ਦੇ ਏਰੀਏ ਦੇ ਵਿੱਚ ਇਹ ਜਗ੍ਹਾ। ਜਦ ਕਿ ਇੱਥੇ ਤੁਹਾਨੂੰ ਪਤਾ ਵੀ ਇੱਕ ਕਿੱਲੇ ਦਾ ਰੇਟ ਪਤਾ ਨਹੀਂ ਕਿੰਨੇ, ਆਹ ਏਰੀਏ ਦੇ ਵਿੱਚ ਪਤਾ ਨਹੀਂ ਕਿੰਨੇ ਕਰੋੜਾਂ ਦਾ ਕਿੱਲਾ ਬਣਦਾ ਇੱਥੇ ਇੱਕ। ਇਹ ਪਤਾ ਨਹੀਂ ਕਿੰਨੇ ਸੌ ਕਿੱਲੇ ਨੇ। ਆਹ ਦੇਖ ਲਓ, ਉੱਥੋਂ ਚੱਲੇ ਹੋਏ ਨਾ ਇੱਧਰ ਜਿਹੜਾ ਸੋਹਾਣੇ ਵਾਲਾ ਪਾਸਾ ਉਹ ਹੈ ਸੜਕ, ਉੱਥੇ ਆ ਖਤਮ ਹੋਇਆ ਸਤਸੰਗ ਘਰ।
ਇਹ ਕਿੱਥੇ ਖਤਮ ਹੋ ਗਿਆ, ਚਾਰੇ ਪਾਸੇ ਆ।
ਹਾਂ, ਚਾਰੇ ਪਾਸੇ ਤਾਂ ਹੈਗਾ, ਇੱਧਰ ਨੂੰ ਤਾਂ ਘੱਟ ਹੈ ਥੋੜ੍ਹਾ ਜਿਹਾ।
ਹੁਣ ਆਪਾਂ ਇੱਧਰ ਨੂੰ ਜਾਣਾ, ਇੱਧਰ ਨੂੰ ਵੀ ਆ।
ਠੀਕ ਹੈ, ਪਰਾਂ ਨੂੰ ਜੇ ਪਰਾਂ ਨੂੰ, ਉਹੀ ਗੱਲ ਮੈਂ ਕਰਦਾ ਵੀ ਪਰਾਂ ਨੂੰ ਕਰੀਏ ਤਾਂ ਦੇਖ ਲਾ ਪਰਾਂ ਨੂੰ ਵੀ ਕਿੰਨੀ ਦੂਰ ਹੈ ਨਾ, ਕਿਲੋਮੀਟਰਾਂ ਦੀ ਰੇਂਜ ਦੇ ਵਿੱਚ ਹੈ।
ਹਾਂ, ਜਿੱਧਰ ਜਾਣਾ ਉੱਧਰ ਵੀ ਸਿਰੇ ਤੱਕ ਹੀ ਆਉਣਾ। ਹਾਂ।
ਕਿੰਨਾ ਪੈਸਾ ਯਾਰ ਇਹਨਾਂ ਕੋਲ, ਦੇਖ ਲਾ, ਹੈ ਨਾ। ਚਲੋ ਬਾਕੀ ਐਂ ਹੁੰਦਾ ਰੱਬ ਦਾ, ਚਲੋ ਇੱਕ ਇੱਕ ਆਪਣੇ ਆਪਣੇ ਉਹ ਹੁੰਦੇ ਨੇ। ਬਿਆਸ ਵਾਲੇ ਜਿਹੜੇ ਇਹਨਾਂ ਨੂੰ ਮੰਨਦੇ ਨੇ, ਉਹ ਕਹਿੰਦੇ ਵੀ ਇਹੀ ਰੱਬ ਹੈ, ਹੈ ਨਾ। ਯਾਨੀ ਕਿ ਆਪਣੇ ਆਪਣੇ ਧਰਮਾਂ ਦੇ ਅਕੋਰਡਿੰਗ ਅਗਲੇ ਨੂੰ ਠੀਕ ਹੀ ਹੈ ਜੋ ਕਹਿੰਦੇ ਨੇ। ਅਗਲੇ ਦੀ ਸ਼ਰਧਾ ਭਾਈ, ਚਲੋ ਜੋ ਵੀ ਹੈ ਨਾ, ਰੱਬ ਕਹਿ ਲਓ ਭਾਵੇਂ ਨਾ ਕਹੋ। ਚੱਲ ਤੁਹਾਨੂੰ ਬੱਤੀਆਂ ਹੋ ਗਈਆਂ। ਦਿਖਾਉਂਦਾ।
ਇੱਕ ਨਾ ਮੈਂ ਐਡਵੋਕੇਟ ਨੂੰ ਫੋਨ ਕਰਨਾ ਸੀਗਾ, ਫਿਰ ਹੁਣ ਐਂ ਕਰਦਾ, ਮੈਂ ਨੰਬਰ ਫੋਨ ਦੇ ਵਿੱਚ ਹੈ, ਜਿਹੜੇ ਤੋਂ ਲਾਈਵ ਹੋਇਆ ਵਾ ਮੈਂ ਐਡਵੋਕੇਟ ਨੂੰ ਫੋਨ ਕਰਨਾ। ਫਿਰ ਹੁਣ ਦੇਖਦੇ ਆਂ, ਤੁਹਾਨੂੰ ਫੇਰ ਜੇ ਮੌਕਾ ਮਿਲੇ ਲਾਈਵ ਹੋਣ ਦਾ, ਫੇਰ ਹੁੰਦੇ ਆ ਲਾਈਵ। ਹਲੇ ਲੱਗੇ ਆ ਫਿਨਿਸ਼ ਕਰਨ। ਅੱਛਾ ਜੀ ਮਿੱਤਰੋ, ਹੁਣ ਫਿਨਿਸ਼ ਕਰਦੇ ਆ ਵੀਡੀਓ ਫਿਨਿਸ਼। ਆ ਵੀ ਸਾਨੂੰ।
ਓਕੇ ਜੀ, ਟਾਟਾ।
Okay, love you all, bye.